ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web TV ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਭਾਰਤ ਦੀ ਅਪਰਾਧਿਕ ਨਿਆਂ ਪ੍ਰਣਾਲੀ ਦੇ ਵਿੱਚ ਵੱਡੇ ਪੱਧਰ ਤੇ ਤਬਦੀਲੀਆਂ ਲਾਉਣ ਤੇ ਅੰਗਰੇਜ਼ਾਂ ਦੇ ਜ਼ਮਾਨੇ ਦੇ ਕਾਨੂੰਨਾਂ ਨੂੰ ਖਤਮ ਕਰਦੇ ਹੋਏ ਅੱਜ ਸੋਮਵਾਰ ਤੋਂ ਪੂਰੇ ਦੇਸ਼ ਦੇ ਵਿੱਚ ਤਿੰਨ ਨਵੇਂ ਅਪਰਾਧਿਕ ਕਾਨੂੰਨ ਜੋ ਹੈ ਲਾਗੂ ਹੋ ਚੁੱਕੇ ਨੇ। Indian Judicial Code, Indian Civil Defence Code ਤੇ ਇੰਡੀਅਨ ਐਵੀਡੈਂਸ ਐਕਟ ਬ੍ਰਿਟਿਸ਼ ਯੁੱਗ ਦੇ Indian Penal Code, Code of Criminal Procedure ਤੇ ਇੰਡੀਅਨ ਐਵੀਡੈਂਸ ਐਕਟ ਦੀ ਥਾਂ ਲੈਣਗੇ। ਸੋ ਦੱਸਦੇ ਕਿ ਨਵੇਂ ਕਾਨੂੰਨ ਇੱਕ ਆਧੁਨਿਕ ਨਿਆਂ ਪ੍ਰਣਾਲੀ ਦੀ ਸਥਾਪਨਾ ਕਰਨਗੇ, ਜਿਸ ਵਿੱਚ ਜ਼ੀਰੋ FIR, police ਕੋਲ ਆਨਲਾਈਨ ਸ਼ਿਕਾਇਤ ਦਾਇਰ ਕਰਨਾ ਤੇ ਇਲੈਕਟ੍ਰੋਨਿਕ ਸਾਧਨ ਜਿਵੇਂ ਕਿ SMS ਜੋ ਹੈ ਉਸ ਦੇ ਨਾਲ ਮੋਬਾਈਲ ਫੋਨ ਤੇ ਸੰਦੇਸ਼ ਭੇਜਣਾ ਰਾਹੀਂ ਜੋ ਹੈ ਸੰਮਨ ਭੇਜਣਾ ਤੇ ਘਿਨੌਣੇ ਅਪਰਾਧਾਂ ਵਾਲੀ ਥਾਂ ਦੀ ਲਾਜ਼ਮੀ ਵੀਡੀਓਗ੍ਰਾਫੀ ਵਰਗੇ ਸਾਰੇ ਉਪਲਬਧ ਜਿਹੜੇ ਨੇ ਉਹ ਸ਼ਾਮਿਲ ਹੋਣਗੇ। ਤਾਂ ਤੁਹਾਨੂੰ ਦੱਸਦੇ ਕਿ ਅਧਿਕਾਰਿਤ ਸੂਤਰਾਂ ਦਾ ਕਹਿਣਾ ਹੈ ਕਿ ਇਹਨਾਂ ਕਾਨੂੰਨਾਂ ਦੇ ਵਿੱਚ ਕੁਝ ਮੌਜੂਦਾ ਸਮਾਜਿਕ ਹਕੀਕਤਾਂ ਅਤੇ ਅਪਰਾਧਾਂ ਦੇ ਨਾਲ ਨਜਿੱਠਣ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਸੰਵਿਧਾਨ ਦੇ ਵਿੱਚ ਦਰਜ ਆਦਰਸ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਦੇ ਨਾਲ ਪ੍ਰਭਾਵਸ਼ਾਲੀ ਢੰਗ ਦੇ ਨਾਲ ਨਜਿੱਠਣ ਲਈ ਇੱਕ ਵਿਧੀ ਪ੍ਰਦਾਨ ਕੀਤੀ ਗਈ ਹੈ। ਸੋ ਇਸ ਉੱਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਕਿ ਨਵੇਂ ਕਾਨੂੰਨ ਨਿਆਂ ਪ੍ਰਦਾਨ ਕਰਨ ਨੂੰ ਲੈ ਕੇ ਜਿਹੜਾ ਹੈ ਪਹਿਲ ਦੇਣਗੇ, ਜਦਕਿ ਬ੍ਰਿਟਿਸ਼ ਕਾਲ ਦੇ ਕਾਨੂੰਨਾਂ ਵਿੱਚ ਜੋ ਹੈ ਦੰਡਕਾਰੀ ਕਾਰਵਾਈ ਨੂੰ ਪਹਿਲ ਦਿੱਤੀ ਜਾਂਦੀ ਸੀ। ਸੋ ਉਹਨਾਂ ਇਹ ਵੀ ਕਿਹਾ ਕਿ ਇਹ ਕਾਨੂੰਨ ਭਾਰਤੀਆਂ ਦੁਆਰਾ ਭਾਰਤੀਆਂ ਦੇ ਲਈ ਅਤੇ ਭਾਰਤੀ ਸੰਸਦ ਦੁਆਰਾ ਬਣਾਏ ਗਏ ਹਨ ਅਤੇ ਉਹ ਬਸਤੀਵਾਦੀ ਯੁੱਗ ਦੇ ਨਿਆਂਇਕ ਕਾਨੂੰਨਾਂ ਨੂੰ ਜੋ ਹੈ ਖਤਮ ਕਰਦੇ ਹਨ। ਨਵੇਂ ਕਾਨੂੰਨਾਂ ਦੇ ਤਹਿਤ ਫੈਸਲਾ ਜੋ ਹੈ ਹੁਣ ਮੁਕੱਦਮੇ ਦੀ ਸੁਣਵਾਈ ਪੂਰੀ ਹੋਣ ਦੇ 45 ਦਿਨਾਂ ਦੇ ਅੰਦਰ ਹੀ ਲਿਆ ਜਾਵੇਗਾ ਤੇ ਪਹਿਲੀ ਸੁਣਵਾਈ ਦੇ 60 ਦਿਨਾਂ ਦੇ ਅੰਦਰ ਹੀ ਦੋਸ਼ ਤੈਅ ਵੀ ਕੀਤੇ ਜਾਣਗੇ। ਸੋ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸੇ ਕਿ ਹੁਣ ਬਲਾਤਕਾਰ ਪੀੜਤਾਂ ਦੇ ਬਿਆਨ ਇੱਕ ਮਹਿਲਾ ਪੁਲਿਸ ਅਧਿਕਾਰੀ ਦੁਆਰਾ ਉਸ ਦੇ ਸਰਪ੍ਰਸਤ ਜਾਂ ਫਿਰ ਕਹਿ ਲਈਏ ਕਿ ਰਿਸ਼ਤੇਦਾਰ ਦੀ ਮੌਜੂਦਗੀ ਦੇ ਵਿੱਚ ਹੀ ਦਰਜ ਕੀਤੇ ਜਾਣਗੇ ਤੇ ਮੈਡੀਕਲ ਰਿਪੋਰਟ ਵੀ ਜੋ ਹੈ 7 ਦਿਨਾਂ ਦੇ ਅੰਦਰ ਹੀ ਪੇਸ਼ ਕਰਨੀ ਹੋਵੇਗੀ। ਤੇ ਨਵੇਂ ਕਾਨੂੰਨ ਜੋ ਹੈ ਸੰਗਠਿਤ ਅਪਰਾਧ ਤੇ ਅੱਤਵਾਦ ਦੀਆਂ ਕਾਰਵਾਈਆਂ ਨੂੰ ਪਰਿਭਾਸ਼ਿਤ ਕਰਦੇ ਹਨ। ਸੋ ਰਾਜਦਰੋਹ ਨੂੰ ਦੇਸ਼ ਧਰੋਹ ਦੇ ਨਾਲ ਬਦਲ ਦਿੱਤਾ ਗਿਆ ਹੈ ਅਤੇ ਸਾਰੇ ਤਲਾਸ਼ੀ ਅਤੇ ਜ਼ਬਤ ਕਾਰਵਾਈਆਂ ਦੀ ਵੀਡੀਓਗ੍ਰਾਫੀ ਨੂੰ ਵੀ ਹੁਣ ਲਾਜ਼ਮੀ ਕਰ ਦਿੱਤਾ ਗਿਆ ਹੈ, ਜ਼ਰੂਰੀ ਕਰ ਦਿੱਤਾ ਗਿਆ ਹੈ। ਸੋ ਇਸ ਦੇ ਨਾਲ ਹੀ ਨਵੇਂ ਕਾਨੂੰਨਾਂ ਦੇ ਵਿੱਚ ਜੋ ਹੈ ਹੁਣ ਔਰਤਾਂ ਅਤੇ ਬੱਚਿਆਂ ਵਿਰੁੱਧ ਅਪਰਾਧਾਂ ਸੰਬੰਧੀ ਸਖਤ ਨਿਯਮ ਬਣਾਏ ਗਏ ਹਨ। ਬੱਚਿਆਂ ਨੂੰ ਜੋ ਹੈ ਖਰੀਦਣਾ ਜਾਂ ਫਿਰ ਵੇਚਣਾ ਘਿਨਾਉਣਾ ਅਪਰਾਧ ਮੰਨਿਆ ਜਾਂਦਾ ਹੈ, ਜਿਸ ਲਈ ਸਖਤ ਸਜ਼ਾ ਦੀ ਹੁਣ ਵਿਵਸਥਾ ਕਰ ਦਿੱਤੀ ਗਈ ਹੈ। ਨਾਬਾਲਗ ਦੇ ਨਾਲ ਜੇਕਰ ਬਲਾਤਕਾਰ ਕੀਤਾ ਜਾਂਦਾ ਹੈ ਤਾਂ ਉਸ ਨੂੰ ਜੋ ਹੈ ਹੁਣ ਮੌਤ ਦੀ ਸਜ਼ਾ ਜਾਂ ਫਿਰ ਉਮਰ ਕੈਦ ਦੀ ਸਜ਼ਾ ਵੀ ਹੋ ਸਕਦੀ ਹੈ। ਇਸ ਦਾ ਪ੍ਰਾਵਧਾਨ ਜੋ ਹੈ ਹੁਣ ਨਵੇਂ ਕਾਨੂੰਨਾਂ ਦੇ ਵਿੱਚ ਕਰ ਦਿੱਤਾ ਗਿਆ ਹੈ ਤੇ ਕਾਨੂੰਨ ਜੋ ਹੈ ਹੁਣ ਉਹਨਾਂ ਮਾਮਲਿਆਂ ਦੇ ਲਈ ਜੋ ਹੈ ਸਜ਼ਾ ਦੀ ਵਿਵਸਥਾ ਕਰਦਾ ਹੈ ਜਿੱਥੇ ਔਰਤਾਂ ਨੂੰ ਵਿਆਹ ਦੇ ਝੂਠੇ ਵਾਅਦੇ ਕਰਕੇ ਛੱਡ ਦਿੱਤਾ ਜਾਂਦਾ ਹੈ। ਸੋ ਹੁਣ ਇਸ ਨੂੰ ਲੈ ਕੇ ਵੀ ਜੋ ਹੈ ਸਜ਼ਾ ਹੋਇਆ ਕਰੇਗੀ। ਸੋ ਦੱਸਦੇ ਕਿ 90 ਦਿਨਾਂ ਦੇ ਅੰਦਰ ਜੋ ਹੈ ਨਿਯਮਿਤ ਅਪਡੇਟ ਪ੍ਰਾਪਤ ਕਰਨਾ ਤੇ ਔਰਤਾਂ ਵਿਰੁੱਧ ਅਪਰਾਧਾਂ ਦੇ ਪੀੜਤਾਂ ਨੂੰ ਮੁਫਤ ਮੁੱਢਲੀ ਸਹਾਇਤਾ ਜਾਂ ਫਿਰ ਡਾਕਟਰੀ ਇਲਾਜ ਮੁਹੱਈਆ ਕਰਵਾਉਣਾ ਵੀ ਜ਼ਰੂਰੀ ਹੈ। ਸੋ ਦੋਸ਼ੀ ਅਤੇ ਪੀੜਤ ਜੋ ਹੈ ਦੋਵਾਂ ਨੂੰ 14 ਦਿਨਾਂ ਦੇ ਅੰਦਰ ਅੰਦਰ FIR, police report, chargesheet, ਬਿਆਨ, ਇਕਬਾਲੀਆ ਬਿਆਨ ਅਤੇ ਜੋ ਹੈ ਹੋਰ ਦਸਤਾਵੇਜ਼ਾਂ ਦੀ ਕਾਪੀਆਂ ਪ੍ਰਾਪਤ ਕਰਨ ਦਾ ਵੀ ਅਧਿਕਾਰ ਹੋਵੇਗਾ, ਕਿਉਂਕਿ ਪਹਿਲਾਂ ਜੋ ਹੈ FIR ਦੀ ਕਾਪੀ ਨਹੀਂ ਦਿੱਤੀ ਜਾਂਦੀ ਸੀਗੀ ਪੁਲਿਸ ਦੇ ਵੱਲੋਂ, ਲੇਕਿਨ ਹੁਣ ਜੋ ਹੈ ਇਹ ਮੈਂਡੇਟਰੀ ਕਰ ਦਿੱਤਾ ਗਿਆ ਹੈ, ਜ਼ਰੂਰੀ ਕਰ ਦਿੱਤਾ ਗਿਆ ਹੈ ਕਿ ਹੁਣ ਕਾਪੀ ਜਿਹੜੀ ਹੈ ਦੇਣੀ ਪਵੇਗੀ ਕੋਈ ਵੀ ਜੇਕਰ ਸ਼ਿਕਾਇਤ ਦਰਜ ਕਰਵਾਉਂਦਾ ਹੈ ਪੁਲਿਸ ਦੇ ਕੋਲ। ਸੋ ਦੱਸੇ ਕਿ ਹੁਣ ਇਲੈਕਟ੍ਰੋਨਿਕ ਸੰਚਾਰ ਰਾਹੀਂ ਘਟਨਾਵਾਂ ਦੀ ਸੂਚਨਾ ਵੀ ਦਿੱਤੀ ਜਾ ਸਕਦੀ ਹੈ, ਜਿਸ ਨਾਲ ਥਾਣੇ ਜਾਣ ਦੀ ਜਿਹੜੀ ਹੈ ਲੋੜ ਨਹੀਂ ਹੋਵੇਗੀ। ਤਾਂ ਜ਼ੀਰੋ FIR ਦੀ ਸ਼ੁਰੂਆਤ ਦੇ ਨਾਲ ਕੋਈ ਵੀ ਵਿਅਕਤੀ ਕਿਸੇ ਵੀ ਥਾਣੇ ਦੇ ਵਿੱਚ FIR ਦਰਜ ਕਰ ਸਕਦਾ ਹੈ, ਭਾਵੇਂ ਉਸ ਦਾ ਅਧਿਕਾਰ ਖੇਤਰ ਕੋਈ ਵੀ ਹੋਵੇ। ਕਿਉਂਕਿ ਜੇਕਰ ਦੇਖਿਆ ਜਾਵੇ, ਆਮ ਤੌਰ ਤੇ ਪਹਿਲਾਂ ਕੀ ਹੁੰਦਾ ਸੀਗਾ ਕਿ ਕੋਈ ਵੀ ਵਿਅਕਤੀ ਜੇਕਰ ਕਿਸੇ ਥਾਣੇ ਦੇ ਵਿੱਚ ਜਾਂਦਾ ਸੀ ਤਾਂ ਉੱਥੇ ਉਸ ਨੂੰ ਕਹਿ ਦਿੱਤਾ ਜਾਂਦਾ ਸੀ ਕਿ ਇਹ ਅਧਿਕਾਰ ਖੇਤਰ ਦੇ ਵਿੱਚ ਉਹਨਾਂ ਦੇ ਨਹੀਂ ਆਂਦਾ, ਤਾਂ ਉਹ FIR ਦਰਜ ਨਹੀਂ ਕਰ ਸਕਦੇ। ਲੇਕਿਨ ਹੁਣ ਅਜਿਹਾ ਨਹੀਂ ਹੋਵੇਗਾ। ਤੁਸੀਂ ਭਾਵੇਂ ਕਿਸੇ ਵੀ ਥਾਣੇ ਦੇ ਵਿੱਚ ਚਲੇ ਜਾਓ, ਭਾਵੇਂ ਉਹ ਤੁਹਾਡੇ ਏਰੀਆ ਦੇ ਵਿੱਚ ਆਂਦਾ ਹੈ ਜਾਂ ਫਿਰ ਨਹੀਂ, ਉੱਥੇ FIR ਜਿਹੜੀ ਹੈ ਪੁਲਿਸ ਨੂੰ ਦਰਜ ਕਰਨੀ ਹੀ ਪਵੇਗੀ। ਉਹਨਾਂ ਦਾ ਹੁਣ ਕਹਿ ਲਈਏ ਕਿ ਇੰਪੋਰਟੈਂਟ ਹੋਵੇਗਾ ਉਹਨਾਂ ਦੇ ਲਈ ਕਿ ਉਹ ਤੁਹਾਡੀ FIR ਸੁਣਨ ਤੇ ਉੱਥੇ ਦਰਜ ਕਰਨ, ਫਿਰ ਭਾਵੇਂ ਉਹ ਕਿਹੜੇ ਵੀ ਏਰੀਆ ਦੇ ਵਿੱਚ ਹੋਵੇ। ਸੋ ਦੱਸਦੇ ਕਿ ਹੁਣ ਇਹ ਵੀ ਜੋ ਹੈ ਕਾਨੂੰਨ ਦੇ ਵਿੱਚ ਆ ਚੁੱਕਾ ਹੈ। ਸੋ ਗ੍ਰਿਫਤਾਰ ਵਿਅਕਤੀ ਨੂੰ ਆਪਣੀ ਪਸੰਦ ਦੇ ਵਿਅਕਤੀ ਨੂੰ ਉਸ ਦੀ ਸਥਿਤੀ ਬਾਰੇ ਸੂਚਿਤ ਕਰਨ ਦਾ ਵੀ ਅਧਿਕਾਰ ਹੁਣ ਦੇ ਦਿੱਤਾ ਗਿਆ ਹੈ, ਤਾਂ ਜੋ ਉਸ ਨੂੰ ਤੁਰੰਤ ਸਹਾਇਤਾ ਮਿਲ ਸਕੇ। ਗ੍ਰਿਫਤਾਰ ਦੇ ਵੇਰਵੇ ਜੋ ਹੈ ਪੁਲਿਸ ਥਾਣਿਆਂ ਅਤੇ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਵਿੱਚ ਵੀ ਪ੍ਰਮੁੱਖਤਾ ਦੇ ਨਾਲ ਪ੍ਰਦਰਸ਼ਿਤ ਕੀਤੇ ਜਾਣਗੇ, ਤਾਂ ਜੋ ਪਰਿਵਾਰ ਅਤੇ ਦੋਸਤ ਇਸ ਨੂੰ ਆਸਾਨੀ ਦੇ ਨਾਲ ਦੇਖ ਸਕਣ। ਤੇ ਹੁਣ ਤੁਹਾਨੂੰ ਦੱਸੇ ਕਿ ਇਸ ਦੇ ਨਾਲ ਹੀ ਕਿ ਗੰਭੀਰ ਅਪਰਾਧਾਂ ਲਈ ਫੋਰੈਂਸਿਕ ਮਾਹਿਰਾਂ ਦੇ ਲਈ ਅਪਰਾਧ ਸਥਾਨ ਦਾ ਦੌਰਾ ਕਰਨਾ ਅਤੇ ਸਬੂਤ ਇਕੱਠੇ ਕਰਨਾ ਵੀ ਲਾਜ਼ਮੀ ਹੋਵੇਗਾ। ਇਸ ਦੇ ਨਾਲ ਹੀ ਲਿੰਗ ਦੀ ਪਰਿਭਾਸ਼ਾ ਜੋ ਹੈ ਉਸ ਵਿੱਚ ਹੁਣ ਟਰਾਂਸਜੈਂਡਰ ਲੋਕ ਵੀ ਸ਼ਾਮਿਲ ਕਰ ਦਿੱਤੇ ਗਏ ਨੇ, ਜੋ ਹੈ ਸਮਾਨਤਾ ਨੂੰ ਉਤਸ਼ਾਹਿਤ ਕਰਦੇ ਹਨ। ਔਰਤਾਂ ਵਿਰੁੱਧ ਕੁਝ ਅਪਰਾਧਾਂ ਦੇ ਲਈ ਜੋ ਹੈ ਪੀੜਤਾਂ ਦੇ ਬਿਆਨ ਜਿੱਥੋਂ ਤੱਕ ਸੰਭਵ ਹੋ ਸਕੇ ਇੱਕ ਮਹਿਲਾ ਮੈਜਿਸਟ੍ਰੇਟ ਦੁਆਰਾ ਹੀ ਦਰਜ ਕੀਤੇ ਜਾਣੇ ਚਾਹੀਦੇ ਨੇ, ਇਹ ਵੀ ਹੁਣ ਕਹਿ ਦਿੱਤਾ ਗਿਆ ਹੈ। ਕਿ ਦੇ ਨਾਲ ਹੀ ਦੱਸਦੇ ਕਿ ਜੇਕਰ ਉਪਲਬਧ ਨਹੀਂ ਹੁੰਦੀ ਕੋਈ ਮਹਿਲਾ ਮੈਜਿਸਟ੍ਰੇਟ ਤਾਂ ਪੁਰਸ਼ ਮੈਜਿਸਟ੍ਰੇਟ ਨੂੰ ਜੋ ਹੈ ਔਰਤ ਦੀ ਮੌਜੂਦਗੀ ਦੇ ਵਿੱਚ ਬਿਆਨ ਦਰਜ ਕਰਨਾ ਚਾਹੀਦਾ ਹੈ। ਤਾਂ ਬਲਾਤਕਾਰ ਦੇ ਨਾਲ ਸੰਬੰਧਿਤ ਬਿਆਨਾਂ ਨੂੰ ਜੋ ਹੈ ਆਡੀਓ ਵੀਡੀਓ ਮਾਧਿਅਮ ਰਾਹੀਂ ਰਿਕਾਰਡ ਕੀਤਾ ਜਾਣਾ ਚਾਹੀਦਾ ਹੈ, ਤਾਂ ਜੋ ਪਾਰਦਰਸ਼ਤਾ ਜੋ ਹੈ ਯਕੀਨੀ ਬਣਾਈ ਜਾ ਸਕੇ ਅਤੇ ਪੀੜਤ ਨੂੰ ਸੁਰੱਖਿਆ ਮਿਲ ਸਕੇ। ਸੋ ਇਹ ਸਾਰੇ ਜੋ ਹੈ ਨਵੇਂ ਕਾਨੂੰਨਾਂ ਦੇ ਵਿੱਚ ਕਹਿ ਲਈਏ ਕਿ ਇਹ ਪ੍ਰਾਵਧਾਨ ਕੀਤੇ ਗਏ ਨੇ ਕਿ ਹੁਣ ਇੱਕ ਤਰੀਕੇ ਦੇ ਨਾਲ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਕਾਨੂੰਨ ਜਿਸ ਤਰੀਕੇ ਦੇ ਨਾਲ ਪਹਿਲੇ ਪੁਰਾਣੇ ਹੁੰਦੇ ਸੀਗੇ, ਪੁਰਾਣੇ ਯੁੱਗ ਦੇ ਚੱਲੇ ਆ ਰਹੇ ਸੀ, ਜਾਂ ਆਪਾਂ ਕਹਿ ਲਈਏ ਕਿ ਜਦੋਂ ਦੇ ਅੰਗਰੇਜ਼ ਹੁੰਦੇ ਸੀ ਉਦੋਂ ਦੇ ਚੱਲੇ ਆ ਰਹੇ ਸੀ। ਸੋ ਹੁਣ ਇਹ ਸਭ ਕੁਝ ਜੋ ਹੈ ਨਵਾਂ ਨਿਯਮ ਇਸ ਦੇ ਵਿੱਚ ਲਾਗੂ ਕਰ ਦਿੱਤੇ ਗਏ ਨੇ। ਜੋ ਜੋ ਅਸੀਂ ਤੁਹਾਨੂੰ ਦੱਸਿਆ, ਇਹ ਪੂਰੀ ਇੱਕ ਤਰੀਕੇ ਦੇ ਨਾਲ ਇੱਕ ਸੰਖੇਪ ਦੇ ਵਿੱਚ ਆਪਾਂ ਦੱਸਿਆ ਹੈ ਕਿ ਇਹ ਕੁਝ ਹੋਵੇਗਾ, ਇਸ ਤਰੀਕੇ ਦੇ ਨਾਲ ਹੁਣ ਕਾਨੂੰਨ ਜੋ ਹੈ ਕੰਮ ਕਰੇਗਾ। ਤੁਸੀਂ ਆਪਣੀ ਚੀਜ਼ਾਂ ਨੂੰ ਇਸ ਤਰੀਕੇ ਦੇ ਨਾਲ ਕਹਿ ਲਈਏ ਕਿ FIR ਜੋ ਹੈ ਹੁਣ ਜ਼ੀਰੋ FIR ਕਹਿ ਲਈਏ ਕਿ ਜਾਂ ਫਿਰ e-FIR ਹੁਣ ਦਰਜ ਕਰਵਾ ਸਕਦੇ ਹੋ। ਸੋ ਹੁਣ ਤੁਹਾਨੂੰ ਕਿਸੇ ਨੂੰ ਥਾਣੇ ਜਾਣ ਦੀ ਲੋੜ ਨਹੀਂ ਹੋਵੇਗੀ। ਜੇਕਰ ਤੁਹਾਡੇ ਨਾਲ ਕੋਈ ਕਹਿ ਲਈਏ ਕਿ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਤੁਸੀਂ e-FIR ਰਾਹੀਂ ਵੀ ਆਪਣਾ FIR ਲਿਖਵਾ ਸਕਦੇ ਹੋ। ਸੋ ਹੋਰ ਵੀ ਜਾਣਕਾਰੀ ਜੋ ਹੈ ਇਸ ਦੇ ਨਾਲ ਜੁੜੀ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ, ਲੇਕਿਨ ਫਿਲਹਾਲ ਜੋ ਜਾਣਕਾਰੀ ਤੁਹਾਡੇ ਤੱਕ ਪਹੁੰਚੀ ਹੈ, ਇਹ ਤੁਹਾਨੂੰ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਡਾ ਇਸ ਤੇ ਕੀ ਵਿਚਾਰ ਹੈ, ਕਿਉਂਕਿ ਹੁਣ ਜਿਹੜੇ ਇਹ ਨਵੇਂ ਨਿਯਮ ਲਾਗੂ ਕਰ ਦਿੱਤੇ ਗਏ ਨੇ ਪੂਰੇ ਦੇਸ਼ ਦੇ ਵਿੱਚ, ਕੀ ਇਹ ਹੁਣ ਅੱਗੇ ਜਾ ਕੇ ਚੰਗੇ ਸਾਬਿਤ ਹੋਣਗੇ ਜਾਂ ਇਸ ਦੇ ਵਿੱਚ ਤੁਹਾਨੂੰ ਕੀ ਕੁਝ ਲੱਗਦਾ ਹੈ, ਤੁਸੀਂ ਆਪਣਾ ਕਮੈਂਟ ਜਿਹੜਾ ਹੈ ਉਹ ਦੇ ਸਕਦੇ ਹੋ। ਤੇ ਇਸੇ ਤਰ੍ਹਾਂ ਜੋ ਹੈ ਹੋਰ ਵੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਫਿਲਹਾਲ ਦੇ ਲਈ ਦਿਓ ਇਜਾਜ਼ਤ ਤੇ ਦੇਖਦੇ ਰਹੋ Ajit Web TV.